ਇੱਕ ਪਾਸੇ ਬਿਲਕਿਸ ਬਾਨੋ ਦਾ ਕੇਸ ਤੇ ਦੂਜੇ ਪਾਸੇ ਬੰਦੀ ਸਿੰਘਾਂ ਦਾ ਇਹਨਾਂ ਦੋਨਾਂ ਮਸਲੇ ਨੂੰ ਲੈ ਕੇ ਲਗਾਤਾਰ ਚਾਚਾ ਛਿੜੀ ਹੋਈ ਹੈ ਤੇ ਉੱਥੇ ਹੀ ਬੀਬੀ ਹਰਸਿਮਰਤ ਕੌਰ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਤੇ ਉਹਨਾਂ ਨੇ ਕੁਝ ਤਿੱਖੇ ਨਿਸ਼ਾਨੇ ਵੀ ਸਾਦੇ ਨੇ ਤੇ ਦੂਜੇ ਪਾਸੇ ਗੱਠ ਜੋੜ ਨੂੰ ਲੈ ਕੇ ਵੀ ਉਨ੍ਹਾਂ ਦੇ ਵੱਲੋਂ ਬਿਆਨਬਾਜ਼ੀ ਦਿੱਤੀ ਗਈ ਅਤੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਏਕਾ ਹੈ ਤੇ ਇਹਨਾਂ ਦੀ ਜਿਹੜੀ ਗੱਠਜੋੜ ਨੂੰ ਲੈ ਕੇ ਗੱਲ ਚੱਲ ਰਹੀ ਹੈ ਉਹ ਤਾਂ ਸਿਰਫ ਇੱਕ ਦਿਖਾਵਾ ਹੈ ਤੇ 2015 ਦੇ ਵਿੱਚ ਹੀ ਗੱਠਜੋੜ ਆ ਜਿਹੜਾ ਹੋ ਗਿਆ ਸੀ ਅਜਿਹੇ ਬਿਆਨ ਹਨ ਜਿਹੜੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਬੀ ਹਰਸਿਮਰਤ ਕੌਰ ਬਾਦਲ ਦਾ ਹੋਰ ਕੀ ਕਹਿਣਾ ਹੈ ਮੈਂ ਬਿਲਕੁਲ ਅਦਾਲਤ ਦੇ ਇਸ ਫੈਸਲੇ ਦਾ ਪੂਰ ਜ਼ੋਰ ਸਵਾਗਤ ਕਰਦੀ ਹਾਂ ਯੋਕਾ ਜਿਹੜੀ ਪਾਰਟੀਆਂ ਬੇਟੀ ਬਚਾਓ ਦੀ ਗੱਲ ਕਰਦੀ ਨੇ ਬੇਟੀ ਪੜ੍ਹਾਓ ਦੀ ਗੱਲਾਂ ਕਰਦੇ ਨੇ ਲੇਕਿਨ ਕਿੰਨੀ ਦੁਖ ਦੀ ਗੱਲ ਹੈ ਕਿ ਜਿਹੜੇ ਲੋਕਾਂ ਨੇ ਮਿਲਕਿਸਬਾਨੂ ਦੇ ਪਰਿਵਾਰ ਦੇ 13 ਮੈਂਬਰਾਂ ਦਾ ਕਤਲ ਕਰਤਾ ਬਲਤਕਾਰ ਕੀਤਾ ਉਹਦੀ 3 ਸਾਲ ਦੀ ਕੁੜੀ ਦਾ ਸਿਰ ਕੰਧ 'ਚੇ ਮਾਰ ਕੇ ਉਹਦਾ ਕਤਲ ਕੀਤਾ ਉਹਦੇ ਢਿੱਡ 'ਚੇ ਪਲਦੇ ਹੋਏ ਬੱਚੇ ਨੂੰ ਵੀ ਮਾਰਤਾ ਇਹੋ ਜਿਹੇ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗੁਜਰਾਤ ਤੋਂ ਉਹਨਾਂ ਨੂੰ ਜੇਲ੍ਹ ਤੋਂ ਸਮੇਂ ਤੋਂ ਪਹਿਲੇ ਰਿਹਾ ਕਰ ਤੋਂ ਤੇ ਜਦ ਅਸੀਂ ਸਾਡੀ ਸਿੱਖ ਕੌਮ ਜਦ ਆਪਣੀ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਰਿਹਾਈ ਤੇ ਬਾਰੇ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਵ ਚ ਕੇਂਦਰ ਦੀ ਸਰਕਾਰ ਨੇ ਲਿਖਤ ਚ ਨੋਟੀਫਿਕੇਸ਼ਨ ਕੱਢੀ ਕਿ ਇਹਨਾਂ ਨੂੰ ਰਿਹਾ ਕਰਾਂਗੇ ਤਾਂ ਭਾਈ ਰਾਜੂ ਆਨਾ ਜੀ ਦੀ ਫਾਂਸੀ ਨੂੰ ਉਮਰ ਕੈਚੇ ਤਬਦੀਲ ਕਰਾਂਗੇ ਜਦ ਅਸੀਂ ਆਪਣੀ ਮੰਗ ਰੱਖਦੇ ਆ ਤੇ ਫੇਰ ਤਾਂ ਸਾਨੂੰ ਤਾਂ ਨਕਾਰ ਦਿੱਤਾ ਜਾਂਦਾ ਹੈਗਾ ਆਪ ਹੀ ਨੋਟੀਫਿਕੇਸ਼ਨ ਕੱਢ ਕੇ ਆਪਣੀ ਗੱਲ ਚ ਪੂਰਾ ਕਰਨ ਨੂੰ ਮੈਂ ਕਹਿੰਦੀ ਆ ਕਿਉਂਕਿ ਅਸੀਂ ਘਟ ਗਿਣਤੀ ਦੇ ਆ ਬਿਲ ਕਿਸ ਬੰਨੂ ਘਟ ਗਿਣਤੀ ਸੀਗੀ ਬੰਦੀਸ ਇੱਕ ਘਟ ਗਿਣਤੀਆਂ ਵਿੱਚ ਆਂਦੇ ਸੋ ਉਹਨਾਂ ਦੇ ਨਾਲ ਤਾਂ ਆ ਵਿਵਹਾਰ ਤੇ ਜਿਨ੍ਹਾਂ ਨੇ ਬਲਦਕਾਰ ਵਰਗੇ ਗੰਦੇ ਅਪਰਾਧ ਕੀਤੇ ਨੇ ਉਹਨਾਂ ਨੂੰ ਛੱਡਿਆ ਜਾ ਰਿਹਾ ਹੈਗਾ ਕਿਉਂਕਿ ਤੁਸੀਂ ਵੱਧ ਗਿਣਤੀ ਵਾਲੇ ਤਾਂ ਤਾਲਮੇਂ ਰੱਖਦੇ ਹੋ ਤਾਂ ਫਿਰ ਉਹਨਾਂ ਨੂੰ ਸਟੇਜਾਂ ਤੇ ਉਹਨਾਂ ਨੂੰ ਸਤਕਾਰਿਆ ਵੀ ਜਾ ਰਿਹਾ ਇਸ ਤੋਂ ਹੋਰ ਹੋਰ ਬੀਚ ਗੱਲ ਕੀ ਹੋ ਸਕਦੀ ਹੈ ਤਾਂ ਮੈਨੂੰ ਖੁਸ਼ੀ ਹੈ ਕਿ ਅਦਾਲਤ ਨੇ ਇਸ ਫੈਸਲੇ ਨੂੰ ਵਾਪਸ ਮੋੜਿਆ ਤੇ ਇੱਕ ਵਾਰ ਫੇਰ ਉਹਨਾਂ ਨੂੰ ਜੇਲਾ 'ਚ ਧੱਕਣ ਦਾ ਫੈਸਲਾ ਕੀਤਾ। ਇਹ ਬਾਈ ਸਮਝੌਤਾ ਹੋ ਗਿਆ ਆਮ ਆਦਮੀ ਪਾਰਟੀ ਦਾ ಕಾಂಗ್ರೆਸ ਦਾ ਉਹਨਾਂ ਦੇ ਸੀਟਾਂ ਦੀ ਸਹਿਮਤੀ ਬਣ ਗਈ ਹੈ। ਇਹਨਾਂ ਦਾ ਸਮਝੌਤਾ 2013 'ਚ ਮੈਂ ਤਾਂ ਹਰੇਕ ਇਲੈਕਸ਼ਨ ਦੇ ਵੇਲੇ ਸਟੇਜਾਂ ਤੋਂ ਕਹਿੰਦੀ ਰਹੀ ਆਂ 2013 'ਚ ਜਿਹੜੇ ਕੇਜਰੀਵਾਲ ਨੇ ਆਪਦੇ ਬੱਚਿਆਂ ਦੀ ਸਿਰ ਦੀ ਸੌਂ ਖਾਦੀ ਸੀ ਕਿ ਮੈਂ ਇਸ ਸਿਆਸਤ 'ਚ ਕਦੇ ਨਹੀਂ ਆਵਾਂਗਾ। ਕਦੇ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰਾਂਗਾ ਕਿਉਂਕਿ ਕਾਂਗਰਸ ਭ੍ਰਿਸ਼ਟ ਪਾਰਟੀ ਐ ਨੂੰ ਜੇਲ੍ਹ 'ਚ ਧੱਕਣਾ ਹੈ ਤੇ ਜਦ ਕੇਜਰੀਵਾਲ ਦੀ ਸੀਟਾਂ ਕੱਟ ਗਈਆਂ ਤਾਂ ਫਿਰ ਉਹਨਾਂ ਵੋਟਾਂ ਦੇ ਬਾਅਦ ਉਸ ਕਾਂਗਰਸ ਦੇ ਨਾਲ ਭ੍ਰਿਸ਼ਟ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਨੇ ਦਿੱਲੀ 'ਚ ਸਰਕਾਰ ਬਣਾਈ ਤੇ 2015 ਤੋਂ ਲੈ ਕੇ ਅੱਜ ਤੱਕ ਦੋਨਾਂ ਦਾ ਨਿਸ਼ਾਨਾ ਕੱਲੇ ਸ਼੍ਰੋਮਣੀ ਅਕਾਲੀ ਦਲ ਰਿਹਤ ਦੋਨਾਂ ਨੇ ਰਾਜ ਕੇ ਭੰਡੀ ਪ੍ਰਚਾਰ ਝੂਠਾ ਪ੍ਰਚਾਰ ਸਾਡੇ ਖਿਲਾਫ ਕਰਕੇ 5 ਸਾਲ ਕਾਂਗਰਸ ਨੇ ਲਾਹਾ ਲెਟਾ ਫਿਰ ਕਾਂਗਰਸੀਆਂ ਨੇ ਆਪ ਦੀ ਵੋਟਾਂ ਵੱਧ ਗਿਣਤੀ 'ਚ ਆਮ ਆਦਮੀ ਨੂੰ ਪਾ ਕੇ ਇਹਨਾਂ ਦੀ 92 ਦੀ ਇਹਨਾਂ ਦੀ ਸਰਕਾਰ ਬਣਾਈ ਤੇ ਦੋਨਾਂ ਦਾ ਨਿਸ਼ਾਨਾ ਅੱਜ ਵੀ ਇਕੱਲੇ ਅਕਾਲੀ ਦਲ ਨੂੰ ਭੰਡਦੇ ਨੇ ਆਪਸ ਨੂੰ ਤਾਂ ਕੁਝ ਕਹਿੰਦੇ ਨਹੀਂ ਮੈਂ ਤਾਂ ਪਹਿਲੇ ਵੀ ਕਹਿੰਦੀ ਸੀ ਇਹ ਇਕੱਠੇ ਨੇ ਤੇ ਹੁਣ ਤਾਂ ਸ਼ਰਿਆਮ ਇਕੱਠੇ ਹੋ ਗਏ ਕੱਲ ਤਾਂ ਹੀ ਵੀ ਜਿਹੜੇ ਬੇਈਮਾਨ ਭਗਵੰਤਾਨ ਜਿਹੜੇ ਕਾਂਗਰਸੀਆਂ ਨੂੰ ਬੇਈਮਾਨ ਕਹਿ ਕੇ ਚੋਰ ਨੁਚੇਰ ਲੁਟੇਰੇ ਕਹਿ ਕੇ ਸਰਕਾਰ ਬਣਾਈ ਅੱਜ ਉਹਨਾਂ ਲੁਟੇਰਿਆਂ ਦੇ ਨਾਲ ਇਕੱਠੇ ਹੋ ਗਏ ਤੇ ਉਹ ਕਹਿੰਦੇ ਚੋਰ ਚੋਰ ਮੁਸਾਇਰੇ ਭਾਈ ਇਹ ਤਾਂ ਬਿਲਕੁਲ ਸਾਹਮਣੇ ਆ ਗਿਆ ਕਿ ਦੋਨੋਂ ਲੁਟੇਰੇ ਇਕੱਠੇ ਹੋ ਗਏ ਨੇ ਜਿਨ੍ਹਾਂ ਨੇ ਲੋਕਾਂ ਨੂੰ ਠੱਗਿਆ ਝੂ ਕੌਂਸਲੀਆਂ ਨੇ ਘਰ-ਘਰ ਨੌਕਰੀ ਕਰਜ਼ਾ ਮਾਫੀ ਦੀ ਇਹਨੇ ਬੀਬੀਆਂ ਨੂੰ ਹਜ਼ਾਰ-ਹਜ਼ਾਰ ਰੁਪਏ ਦੋਨਾਂ ਨੇ ਝੂਠ ਮਾਰ ਕੇ ਕੁਰਸੀ ਦਾ ਲਹਾ ਲਿੱਤਾ ਅੱਜ ਇਕੱਠੇ ਹੋਏ ਨੇ ਕੁਰਸੀ ਤਾਂ ਹੀ ਪਹੁੰਚਣ ਵਾਸਤੇ ਇਸ ਕਰਕੇ ਨਹੀਂ ਕਿ ਲੋਕਾਂ ਦੀ ਕੋਈ ਸੇਵਾ ਕਰਨੇ ਉਸ ਅਕਾਲੀ ਦਲ ਨੂੰ ਦੂਰ ਕਿਵੇਂ ਰੱਖੀਏ ਇਕੱਲੇ ਤਾਂ ਰੱਖ ਨਹੀਂ ਸਭ ਇਕੱਠੇ ਹੋ ਕੇ ਰੱਖੀਏ ਸੋ ਇਹਨਾਂ ਦਾ ਪਰਦਾ ਫਾਸ਼ ਹੈ ਲੋਕੀ ਇਹਨਾਂ ਦੇ ਝੂਠ ਨੂੰ ਹੁਣ ਸਾਰਾ ਸਮਝ ਗਏ ਚਾਨਣ ਹੋ ਗਿਆ ਹੈਗਾ ਤੇ ਮੈਂ ਉਮੀਦ ਕਰਦੀਆਂ ਕਿ ਵੋਟ ਦੀ ਝੋਟ ਮਾਰ ਕੇ ਇਹੋ ਜੀ ਸੱਟ ਮਾਰਾਂਗੇ ਇਹਨਾਂ ਦੋਨਾਂ ਲੁਟੇਰਿਆਂ ਨੂੰ ਸਬਕ ਸਿਖਾਣਗੇ ਕੀ ਝੋਟ ਮਾਰੋਗੇ ਤਾਂ ਲੋਕਾਂ ਦਾ ਸਾਥ ਨਹੀਂ ਲੇਕਿਨ ਸੱਚੀ ਸੋਚੀ ਆਪਣੀ ਪੰਥ ਦੀ ਪੰਥਕ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਤਕੜੀ ਦਾ ਸਾਥ ਲੋਕੀ ਦੇਣ